ਸ਼ਹਿਰ ਵਿੱਚ ਆ ਕੇ ਜਗ੍ਹਾ ਲਈ ਅਤੇ ਫਿਰ ਉਸੇ ਤਰ੍ਹਾਂ ਹੀ ਕੱਚਾ ਮਕਾਨ ਬਣਾਇਆ ਜੋ ਪਿੰਡਾਂ ਵਿੱਚ ਹੁੰਦਾ ਸੀ। ਗਲੀਆਂ ਨੇ ਉਹ ਵੀ ਪੂਰੀਆਂ ਕੱਚੀਆਂ ਨੇ, ਪੂਰਾ ਪੇਂਡੂ ਹੀ ਮਾਹੌਲ ਲੱਗਦਾ ਹੈ। ਕੱਚੀਆਂ ਗਲੀਆਂ, ਦਰਵਾਜ਼ੇ ਤੇ ਗਲੀਆਂ ਵਿੱਚ ਲੱਗੇ ਤੁਸੀਂ ਬਲਬ ਦੇਖ ਰਹੇ ਹੋ, ਉਸੇ ਤਰ੍ਹਾਂ ਹੀ ਬਲਬ ਪੁਰਾਣੇ ਸਮ- ਪੁਰਾਤਨ ਸਮੇਂ ਜੋ ਬਲਬ ਲੱਗੇ ਹੁੰਦੇ ਹਨ, ਉਹੀ ਚੀਜ਼ਾਂ ਹੀ ਉਹਨੇ ਵਿਖਾਈਆਂ ਨੇ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਆਪਾਂ ਅੱਜ ਕੱਲ੍ਹ ਕੀ ਆ, ਲੋਕੀ ਪੁਰਾਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਆ, ਠੀਕ ਹੈ ਜੀ। ਸਾਰੇ ਕਿਸੇ ਨੂੰ ਇਹ ਚੀਜ਼ ਦਾ ਪਤਾ ਨਹੀਂ, ਉਹਨੂੰ ਫੋਟੋਆਂ ਖਿਚਾਉਣੀਆਂ ਪੁਰਾਣੀਆਂ ਚੀਜ਼ਾਂ ਨਾਲ ਪਸੰਦ ਕਰਦੇ ਆ, ਪਰ ਉਹਨੂੰ ਯੂਸ ਨਹੀਂ ਕਰਨਾ ਚਾਹੁੰਦੇ।
ਵੀ ਇੰਨੇ ਪੈਸੇ ਲਾ ਕੇ ਤੂੰ ਫਿਰ ਕੱਚੇ ਕੋਠੇ ਹੀ ਤਿਆਰ ਕਰਾਏ ਨੇ ਤੇ ਆਹ ਜਿਹੜਾ ਖਲਾਰਾ ਜਿਹਾ ਪਾਇਆ, ਕੱਚੇ ਪੁਰਾਤਨ ਚੀਜ਼ਾਂ ਲੱਭਦਾ ਫਿਰਦਾ ਤੂੰ।
ਨਹੀਂ ਜੀ, ਬਿਲਕੁਲ ਘਰ ਦੇ ਮੇਰੇ ਨਾਲ ਬਿਲਕੁਲ ਸਹਿਮਤ ਸੀ। ਘਰਦਿਆਂ ਮੈਨੂੰ ਕਈ ਚੀਜ਼ਾਂ ਜਿਹਦੇ ਨਾਲ ਸਹਿਯੋਗ ਵੀ ਦਿੱਤਾ ਜੀ। ਕਈ ਜਗ੍ਹਾ ਰਿਸ਼ਤੇਦਾਰਾਂ ਨੂੰ ਪੁੱਛ ਪੁੱਛ ਕੇ ਕਿਹੜੀਆਂ ਚੀਜ਼ ਕਿੱਥੇ ਪਈ ਹੈ, ਕਿੱਥੇ ਨਹੀਂ, ਉਹ ਲਿਆਉਣ 'ਚ ਬਹੁਤ ਸਹਿਯੋਗ ਦਿੱਤਾ ਜੀ।
ਇਹ ਤੁਸੀਂ ਲੋਕੇਸ਼ਨ ਕੀਤੀ ਹੈ ਪ੍ਰੀ ਵੈਡਿੰਗ ਤੌਰ ਤੇ, ਮਤਲਬ ਲੋਕਾਂ ਨੂੰ ਦੇਣ ਵਾਸਤੇ ਕੀਤੀ ਹੈ, ਇਹਦਾ ਕਿਰਾਇਆ ਵਗੈਰਾ ਵੀ ਲੈਂਦੇ ਆ?
ਬਿਲਕੁਲ ਜੀ, ਕੋਈ ਉੱਦਾਂ ਆ ਜੇ, ਕਈ ਫੋਟੋਆਂ ਫਾਟਾਂ ਖਿਚਾਉਣ ਆਉਂਦੇ, ਆਪਾਂ ਕਦੀ ਕੋਈ ਕਿਰਾਇਆ ਕਰੂਇਆ ਨਹੀਂ ਲਿਆ ਜੀ। ਬਾਕੀ ਜੇ ਕੋਈ ਪ੍ਰੀ ਵੈਡਿੰਗ ਸ਼ੂਟ ਲਈ ਆਉਂਦਾ ਤੇ ਜੋ ਜੈਨੂਅਲ ਜਾਂ ਕਿਸੇ ਨੂੰ ਜੋ ਵਧੀਆ ਲੱਗੇ ਜਿੰਨਾ ਆਪਾਂ ਰੱਖ ਲਈਦੇ ਜੀ, ਕਦੀ ਕਿਸੇ ਨਾਲ ਬਹਿਸ ਬਾਜੀ ਨਹੀਂ ਕੀਤੀ ਇੰਨੇ ਲੈਣੇ।
ਕਿੰਨੇ ਕੁ ਪੈਸੇ ਤੁਹਾਡੇ ਲੱਗ ਗਏ?
ਦੇਖੋ ਜੀ, ਸੱਤਰ ਅੱਸੀ ਲੱਖ ਤੱਕ ਪਹੁੰਚ ਗਿਆ ਜੀ ਹੁਣ ਤੱਕ ਜੀ, ਸਾਰਾ ਕੰਮ ਜਿੰਨਾ ਲਾ ਕੇ ਇੰਨੇ ਕੁ ਹੋ ਗਏ ਜੀ, ਅੱਸੀ ਕੁ ਲੱਖ ਤੱਕ।
ਪਰ ਜੇ ਗੱਲ ਕਰੀਏ ਸੱਤਰ ਅੱਸੀ ਜੇ ਬੈਂਕ 'ਚ ਜਮ੍ਹਾਂ ਕਰਾਉਣ ਤੇ ਵਿਆਜ ਹੀ ਬੜਾ ਆਉਂਦਾ, ਬੰਦਾ ਅਰਮਾਨ ਨਾਲ ਖਾਂਦਾ।
ਵੇਖੋ ਜੀ, ਇੱਕ ਗੱਲਾਂ ਇੱਕ ਆਪਾਂ ਸਾਈਡ ਬਿਜ਼ਨਸ ਹੀ ਖੋਲ੍ਹਿਆ, ਇੱਕ ਵੈਸੇ ਵੀ ਆਪਣਾ ਜਿੱਦਾਂ ਪਿੰਡਾਂ 'ਚ ਹਵੇਲੀਆਂ ਹੁੰਦੀਆਂ ਉਸ ਟਾਈਪ ਦਾ ਇੱਕ ਮੈਂ ਆਪਣਾ ਸ਼ੌਂਕ ਵੀ ਪੂਰਾ ਕੀਤਾ ਜੀ। ਬਿਜ਼ਨਸ ਦੇ ਨਾਲ ਨਾਲ ਸ਼ੌਂਕ ਵੀ ਪੂਰਾ ਕੀਤਾ, ਸ਼ੌਂਕ ਦਾ ਕਦੀ ਕੋਈ ਮੁੱਲ ਨਹੀਂ ਹੁੰਦਾ ਜੀ। ਮੈਂ ਤਿੰਨ ਤਿੰਨ ਕੰਮ ਕਰਦਾ ਪਿਆ ਜੀ ਇੱਥੇ, ਮੈਂ ਮਿਹਨਤ ਕਰਦਾ ਪਿਆ ਇੱਥੇ, ਮੈਂ ਹਰ ਇੱਕ ਚੀਜ਼ ਖਰੀਦੀ ਹੋਈ ਹੈ, ਹਰ ਇੱਕ ਚੀਜ਼ ਬੱਚਿਆਂ ਨਾਲ ਨਾਲ ਰਹੀਦਾ। ਸਾਰਿਆਂ ਨਾਲੋਂ ਵੱਡੀ ਗੱਲ ਜੀ, ਵੇਖੋ ਆਪਾਂ ਵਿਦੇਸ਼ਾਂ 'ਚ ਬੱਚਿਆਂ ਨਾਲ ਨਹੀਂ ਰਹਿ ਸਕਦੇ, ਬਹੁਤ ਮੁਸ਼ਕਿਲ ਹੈ ਜੀ। ਇਕੱਲੇ ਬੰਦੇ ਕੋਲ ਨਹੀਂ ਪਹੁੰਚਿਆ ਜਾਣਾ ਅਤੇ ਬੱਚੇ ਨਾਲ ਖੜਨੇ ਬੜੀ ਮੁਸ਼ਕਿਲ ਹੈ ਜੀ।
ਗੱਲ ਕਰੀਏ ਪੁਰਾਤਨ ਸਮੇਂ ਦੀ, ਪੁਰਾਤਨ ਸਮੇਂ ਵਿੱਚ ਕੱਚੇ ਘਰ ਹੁੰਦੇ ਸੀ, ਕੱਚੇ ਕੋਠੇ ਹੁੰਦੇ ਸੀ, ਲੇਕਿਨ ਉਹਨਾਂ 'ਚ ਇੱਕ ਪਿਆਰ ਹੁੰਦਾ ਸੀ, ਸਕੂਨ ਹੁੰਦਾ ਸੀਗਾ। ਲੇਕਿਨ ਜਿਉਂ-ਜਿਉਂ ਸਮਾਂ ਬਦਲਦਾ ਗਿਆ ਤੇ ਹੁਣ ਕੱਚੇ ਕੋਠਿਆਂ ਨੇ ਉਹਨੂੰ ਪੱਕੇ ਮਕਾਨ, ਕੱਚੇ ਪੱਕੇ ਕੋਠੀਆਂ ਬਣਾ ਲਈਆਂ ਨੇ, ਲੇਕਿਨ ਪਿਆਰ ਅਤੇ ਸਕੂਨ ਨਹੀਂ ਰਿਹਾ। ਇਸੇ ਸਕੂਨ ਦੀ ਤਲਾਸ਼ ਵਿੱਚ ਇੱਕ ਨੌਜਵਾਨ ਵੱਲੋਂ ਸ਼ਹਿਰ ਵਿੱਚ ਆ ਕੇ ਜਗ੍ਹਾ ਲਈ ਅਤੇ ਫਿਰ ਉਸੇ ਤਰ੍ਹਾਂ ਹੀ ਕੱਚਾ ਮਕਾਨ ਬਣਾਇਆ ਜੋ ਪਿੰਡਾਂ ਵਿੱਚ ਹੁੰਦਾ ਸੀ। ਸੇਮ ਚੀਜ਼ਾਂ, ਹਰ ਚੀਜ਼ ਪੇਂਡੂ ਲੱਗਦੀ ਸੀ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤੁਹਾਨੂੰ ਮੈਂ ਸਾਂਝੀਆਂ ਕਰਾਂਗਾ ਤਸਵੀਰਾਂ। ਦੇਖੋ ਤੁਸੀਂ ਵੀ ਕਿਸ ਤਰ੍ਹਾਂ ਸ਼ਹਿਰ ਵਿੱਚ ਜਗ੍ਹਾ ਲੈ ਕੇ ਤੇ ਕੱਚੇ ਘਰ ਵਾਂਗੂ ਪੂਰਾ ਬਣਾਇਆ। ਉੱਦਾਂ ਦੇ ਹੀ ਦਰਵਾਜ਼ੇ, ਲਾਲਟੈਨਾਂ, ਚੁਗਾਠਾਂ, ਇੱਥੋਂ ਤੱਕ ਕਿ ਰੰਗ ਰੋਗਨ ਅਤੇ ਦੀਵਾਰਾਂ ਉੱਪਰ ਜੋ ਡਿਜ਼ਾਈਨਿੰਗ ਕੀਤੀ ਗਈ ਹੈ ਉਹ ਸੇਮ ਟੂ ਸੇਮ ਜਿੱਦਾਂ ਪੁਰਾਣੇ ਹੁੰਦੇ ਸੀ ਘਰ, ਉੱਦਾਂ ਦੀ ਕੀਤੀ ਗਈ ਹੈ। ਇੱਕ ਸਕੂਨ ਦੀ ਤਲਾਸ਼ ਵਿੱਚ ਕਿਉਂਕਿ ਇਹ ਜੋ ਨੇ ਨੌਜਵਾਨ ਨੇ ਉਪਰਾਲਾ ਕੀਤਾ ਹੈ, ਨਾਲ ਦੀ ਨਾਲ ਸਕੂਨ ਵੀ ਹੈ, ਕੱਚਾ ਘਰ ਵੀ ਬਣਾਇਆ ਅਤੇ ਨਾਲ ਦੀ ਨਾਲ ਉਹ ਆਪਣਾ ਕਾਰੋਬਾਰ ਵੀ ਕਰ ਰਿਹਾ ਹੈ। ਸੋ ਇਹ ਤਸਵੀਰਾਂ ਤੁਸੀਂ ਤੁਹਾਨੂੰ ਸਾਂਝੀ ਕਰੀਆਂ, ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਪੂਰਾ ਥੱਲੇ ਜੋ ਗਲੀਆਂ ਨੇ ਉਹ ਵੀ ਪੂਰੀਆਂ ਕੱਚੀਆਂ ਨੇ, ਪੂਰਾ ਪੇਂਡੂ ਹੀ ਮਾਹੌਲ ਲੱਗਦਾ ਹੈ। ਕੱਚੀਆਂ ਗਲੀਆਂ, ਦਰਵਾਜ਼ੇ ਤੇ ਗਲੀਆਂ ਵਿੱਚ ਲੱਗੇ ਤੁਸੀਂ ਬਲਬ ਦੇਖ ਰਹੇ ਹੋ, ਉਸੇ ਤਰ੍ਹਾਂ ਹੀ ਬਲਬ ਪੁਰਾਣੇ ਸਮ ਪੁਰਾਤਨ ਸਮੇਂ ਜੋ ਬਲਬ ਲੱਗੇ ਹੁੰਦੇ ਹਨ, ਉਹੀ ਚੀਜ਼ਾਂ ਹੀ ਉਹਨੇ ਵਿਖਾਈਆਂ ਨੇ। ਅਤੇ ਅੰਦਰ ਤੁਹਾਨੂੰ ਮੈਂ ਝਾਤ ਮਰਵਾਦਾ, ਇੱਕ ਇੱਕ ਐਸਾ ਸੈੱਟ ਤਿਆਰ ਕੀਤਾ ਹੈ ਉਸਨੇ ਜੋ ਕਿ ਮੇਲੇ ਵਿੱਚ ਲੱਗਾ ਹੁੰਦਾ ਹੈ, ਦੁਕਾਨਾਂ ਲੱਗੀਆਂ ਹੋਣ, ਉਹੀ ਸੈੱਟ ਤਿਆਰ ਕੀਤਾ ਹੈ। ਜੁੱਤੀਆਂ ਦਾ ਜਾਂ ਪਰਾਂਦੀਆਂ ਜਾਂ ਚੂੜੀਆਂ ਕਹਿ ਸਕਦੇ ਹਾਂ, ਇਹ ਸੈੱਟ ਤਿਆਰ ਕੀਤਾ ਹੈ, ਕਿਉਂਕਿ ਉਸ ਨੌਜਵਾਨ ਵੱਲੋਂ ਇਹ ਜਗ੍ਹਾ ਨੂੰ ਜੋ ਪ੍ਰੀ ਵੈਡਿੰਗ ਸ਼ੂਟਿੰਗ ਹੈ ਉਸ ਲਈ ਵੀ ਵਰਤਿਆ ਜਾਂਦਾ ਹੈ। ਸੋ ਨੌਜਵਾਨ ਦਾ ਉਪਰਾਲਾ ਬੜਾ ਵਧੀਆ ਹੈ, ਬੜੀ ਵਧੀਆ ਲੋਕੇਸ਼ਨ ਤਿਆਰ ਕੀਤੀ ਹੈ ਉਹਨੇ, ਜੋ ਕਿ ਸਾਨੂੰ ਪੁਰਾਣਾ ਵਿਰਸਾ ਦਰਸਾਉਂਦੀ ਆ। ਸੋ ਵਧੀਆ ਚੀਜ਼, ਹਰ ਚੀਜ਼ ਪੁਰਾਣੇ ਪੁਰਾਤਨ ਸਮੇਂ ਦੇ ਚੀਜ਼ਾਂ ਹੋਰ ਵੀ ਸਾਂਭ ਕੇ ਰੱਖੀਆਂ ਨੇ। ਸੋ ਗੱਲਬਾਤ ਵੀ ਕਰਾਂਗੇ ਉਸ ਨੌਜਵਾਨ ਨਾਲ। ਇੱਕ ਵਾਰੀ ਮੈਂ ਤੁਹਾਨੂੰ ਝਾਤੀ ਮਰਵਾ ਦਿਆਂ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਉਹਨਾਂ ਨੇ ਹਰ ਚੀਜ਼ ਪੁਰਾਣੀ ਰੱਖੀ ਹੋਈ ਹੈ। ਸੋ ਮਿਲਾਨ ਜਾ ਰਹੇ ਉਸ ਨੌਜਵਾਨ ਨਾਲ ਜੋ ਕਿ ਜਿਸਨੇ ਪੈਸੇ ਖਰਚ ਕੇ ਇੱਕ ਤੇ ਸਕੂਨ ਲੱਭਿਆ, ਦੂਜਾ ਆਪਣਾ ਕਾਰੋਬਾਰ ਵੀ ਸ਼ੁਰੂ ਕੀਤਾ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਜੀ ਆਪਣਾ?
ਸਤਿ ਸ਼੍ਰੀ ਅਕਾਲ। ਗੁਰਪ੍ਰੀਤ ਸਿੰਘ।
ਇਹ ਗੁਰਪ੍ਰੀਤ ਜੀ, ਕਿੱਦਾਂ ਵਿਚਾਰ ਆਇਆ ਵੀ ਸ਼ਹਿਰ ਆ ਕੇ ਇਹ ਕੋਠੀ ਪਾਈ ਤੁਸੀਂ ਆਪਣੀ ਪੱਕੀ ਕੋਠੀ ਤੋਂ ਬਾਅਦ ਹੁਣ ਕੱਚਾ ਜਿਹੜਾ ਘਰ ਤਿਆਰ ਕੀਤਾ ਪੁਰਾਤਨ ਸਮੇਂ ਦਾ, ਕਿੱਦਾਂ ਵਿਚਾਰ ਆਇਆ ਵੀ ਇਹ ਵੀ ਮੈਂ ਤਿਆਰ ਕਰਾਂ?
ਜੀ, ਮੇਰਾ ਫੋਟੋਗ੍ਰਾਫੀ ਦਾ ਵਰਕ ਹੈ ਜੀ, ਗ੍ਰਾਟ ਫੋਟੋਗ੍ਰਾਫੀ ਦੇ ਨਾਂ 'ਤੇ ਮੇਰਾ ਕੰਮ ਚੱਲਦਾ ਹੈ। ਅਤੇ ਆਪਾਂ ਅੱਜ ਕੱਲ੍ਹ ਕੀ ਆ, ਲੋਕੀ ਪੁਰਾਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਆ, ਠੀਕ ਹੈ ਜੀ। ਸਾਰੇ ਕਿਸੇ ਨੂੰ ਇਹ ਚੀਜ਼ ਦਾ ਪਤਾ ਨਹੀਂ, ਉਹਨੂੰ ਫੋਟੋਆਂ ਖਿਚਾਉਣੀਆਂ ਪੁਰਾਣੀਆਂ ਚੀਜ਼ਾਂ ਨਾਲ ਪਸੰਦ ਕਰਦੇ ਆ, ਪਰ ਉਹਨੂੰ ਯੂਸ ਨਹੀਂ ਕਰਨਾ ਚਾਹੁੰਦੇ। ਅਤੇ ਆਪਾਂ ਉਹ ਚੀਜ਼ ਦਾ ਰੱਖ ਕੇ ਕਿ ਫੋਟੋਗ੍ਰਾਫੀ ਦੇ ਲਾਈਨ ਦੇ ਅਕੋਰਡਿੰਗ ਪ੍ਰੀ ਵੈਡਿੰਗ ਦੇ ਕਿ ਚੱਲ ਅੱਜ ਕੱਲ੍ਹ ਲੋਕੀ ਦੂਰ ਦੂਰ ਜਾਂਦੇ, ਸਾਡੇ ਏਰੀਏ 'ਚ ਕੋਈ ਵੀ ਇੱਦਾਂ ਦੀ ਲੋਕੇਸ਼ਨ ਨਹੀਂ ਹੈਗੀ। ਇੱਕ ਤਾਂ ਆਪਣੇ ਵਿਰਸੇ ਦੇ ਕਰਕੇ ਔਰ ਇੱਕ ਆਪਣਾ ਨਾਲ ਸਾਈਡ ਬਿਜ਼ਨਸ ਵੀ, ਸਾਈਡ ਬਿਜ਼ਨਸ ਚੱਲਦਾ ਰਹੂਗਾ, ਉਹਦੇ ਕਰਕੇ ਆਪਾਂ ਇਹ ਚੀਜ਼ ਮਨ 'ਚ ਆਈ ਹੈ ਕਿ ਆਪਾਂ ਤਿਆਰ ਕਰੀਏ।
ਜੀ। ਇਹ ਚਲੋ ਉਪਰਾਲਾ ਤਾਂ ਬਹੁਤ ਵਧੀਆ, ਲੇਕਿਨ ਗੱਲ ਕਰੀਏ ਘਰਦਿਆਂ ਦੀ, ਘਰਦਿਆਂ ਨੇ ਨਹੀਂ ਕਦੀ ਰੋਕਿਆ ਵੀ ਇੰਨੇ ਪੈਸੇ ਲਾ ਕੇ ਤੂੰ ਫਿਰ ਕੱਚੇ ਕੋਠੇ ਹੀ ਤਿਆਰ ਕਰਾਏ ਨੇ ਅਤੇ ਆਹ ਜਿਹੜਾ ਖਲਾਰਾ ਜਿਹਾ ਪਾਇਆ, ਕੱਚੇ ਪੁਰਾਤਨ ਚੀਜ਼ਾਂ ਲੱਭਦਾ ਫਿਰਦਾ ਤੂੰ?
ਨਹੀਂ ਜੀ, ਬਿਲਕੁਲ ਘਰ ਦੇ ਮੇਰੇ ਨਾਲ ਬਿਲਕੁਲ ਸਹਿਮਤ ਸੀ। ਘਰਦਿਆਂ ਮੈਨੂੰ ਕਈ ਚੀਜ਼ਾਂ ਜਿਹਦੇ ਨਾਲ ਸਹਿਯੋਗ ਵੀ ਦਿੱਤਾ ਜੀ। ਕਈ ਜਗ੍ਹਾ ਰਿਸ਼ਤੇਦਾਰਾਂ ਨੂੰ ਪੁੱਛ ਪੁੱਛ ਕੇ ਕਿਹੜੀਆਂ ਚੀਜ਼ ਕਿੱਥੇ ਪਈ ਹੈ, ਕਿੱਥੇ ਨਹੀਂ, ਉਹ ਲਿਆਉਣ 'ਚ ਬਹੁਤ ਸਹਿਯੋਗ ਦਿੱਤਾ ਜੀ।
ਉੱਦਾਂ ਗੱਲ ਕਰੀਏ ਤਾਂ ਤੁਸੀਂ ਪ੍ਰੀ ਵੈਡਿੰਗ ਦਾ ਕੰਮ ਵੀ ਕਰਦੇ ਹੋ, ਸਟੂਡੀਓ ਦਾ ਕੰਮ ਵੀ ਕਰਦੇ ਹੋ, ਅਤੇ ਇਹ ਤੁਸੀਂ ਲੋਕੇਸ਼ਨ ਕੀਤੀ ਹੈ ਪ੍ਰੀ ਵੈਡਿੰਗ ਤੌਰ 'ਤੇ, ਮਤਲਬ ਲੋਕਾਂ ਨੂੰ ਦੇਣ ਵਾਸਤੇ ਕੀਤੀ ਹੈ, ਇਹਦਾ ਕਿਰਾਇਆ ਵਗੈਰਾ ਵੀ ਲੈਂਦੇ ਆ?
ਬਿਲਕੁਲ ਜੀ, ਕੋਈ ਉੱਦਾਂ ਆ ਜੇ, ਕਈ ਫੋਟੋਆਂ ਫਾਟਾਂ ਖਿਚਾਉਣ ਆਉਂਦੇ, ਆਪਾਂ ਕਦੀ ਕੋਈ ਕਿਰਾਇਆ ਕਰੂਇਆ ਨਹੀਂ ਲਿਆ ਜੀ। ਬਾਕੀ ਜੇ ਕੋਈ ਪ੍ਰੀ ਵੈਡਿੰਗ ਸ਼ੂਟ ਲਈ ਆਉਂਦਾ ਤਾਂ ਜੋ ਜੈਨੂਅਲ ਜਾਂ ਕਿਸੇ ਨੂੰ ਜੋ ਵਧੀਆ ਲੱਗੇ ਜਿੰਨਾ ਆਪਾਂ ਰੱਖ ਲਈਦੇ ਜੀ, ਕਦੀ ਕਿਸੇ ਨਾਲ ਬਹਿਸ ਬਾਜੀ ਨਹੀਂ ਕੀਤੀ ਇੰਨੇ ਲੈਣੇ।
ਸੋ ਗੱਲ ਕਰੀਏ ਵੀ ਕਿੰਨੇ ਕੁ ਪੈਸੇ ਲੱਗ ਗਏ ਨੇ ਤੁਹਾਡੇ ਇਹ ਜਗ੍ਹਾ 'ਤੇ, ਜਾਂ ਫਿਰ ਪ੍ਰੋਪਰ ਕਹੀਏ ਵੀ ਸਮਾਨ ਵੀ ਲਿਆਂਦਾ, ਕਿੰਨੇ ਕੁ ਪੈਸੇ ਤੁਹਾਡੇ ਲੱਗ ਗਏ ਨੇ?
ਦੇਖੋ ਜੀ, ਸੱਤਰ ਅੱਸੀ ਲੱਖ ਤੱਕ ਪਹੁੰਚ ਗਿਆ ਜੀ ਹੁਣ ਤੱਕ ਜੀ, ਸਾਰਾ ਕੰਮ ਜਿੰਨਾ ਲਾ ਕੇ ਇੰਨੇ ਕੁ ਹੋ ਗਏ ਜੀ, ਅੱਸੀ ਕੁ ਲੱਖ ਤੱਕ।
ਪਰ ਜੇ ਗੱਲ ਕਰੀਏ ਸੱਤਰ ਅੱਸੀ ਜੇ ਬੈਂਕ 'ਚ ਜਮ੍ਹਾਂ ਕਰਾਉਣੇ ਤਾਂ ਵਿਆਜ ਹੀ ਬੜਾ ਆਉਂਦਾ, ਬੰਦਾ ਅਰਮਾਨ ਨਾਲ ਖਾਂਦਾ।
ਵੇਖੋ ਜੀ, ਇੱਕ ਇਕੱਲਾ ਇੱਕ ਆਪਾਂ ਸਾਈਡ ਬਿਜ਼ਨਸ ਨਹੀਂ ਖੋਲ੍ਹਿਆ, ਇੱਕ ਵੈਸੇ ਵੀ ਆਪਣਾ ਜਿੱਦਾਂ ਪਿੰਡਾਂ 'ਚ ਹਵੇਲੀਆਂ ਹੁੰਦੀਆਂ, ਉਸ ਟਾਈਪ ਦਾ ਇੱਕ ਮੈਂ ਆਪਣਾ ਸ਼ੌਂਕ ਵੀ ਪੂਰਾ ਕੀਤਾ ਜੀ। ਬਿਜ਼ਨਸ ਦੇ ਨਾਲ ਨਾਲ ਸ਼ੌਂਕ ਵੀ ਪੂਰਾ ਕੀਤਾ, ਸ਼ੌਂਕ ਦਾ ਕਦੀ ਕੋਈ ਮੁੱਲ ਨਹੀਂ ਹੁੰਦਾ ਜੀ।
ਕਿਉਂਕਿ ਵੇਖਿਆ ਜਾਂਦਾ ਵੀ ਕਈ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਬਾਹਰ ਵਿਦੇਸ਼ਾਂ ਨੂੰ ਭੱਜਦੀ ਵੀ ਵੀਹ ਪੱਚੀ ਤੀਹ ਲੱਖ ਰੁਪਇਆ ਲਾ ਕੇ ਬਾਹਰ ਜਾਈਏ ਅਤੇ ਬਾਹਰ ਕਰੀਏ, ਪਰ ਬਾਹਰ ਕੰਮ ਹੀ ਜਿਹੜਾ ਵਾ ਉਹ ਇੱਥੋਂ ਨਾਲੋਂ ਜ਼ਿਆਦਾ ਵਾ ਅਤੇ ਉਹੀ ਕੰਮ ਜੋ ਆਪਾਂ ਇੱਥੇ ਨਹੀਂ ਕਰਨਾ ਚਾਹੁੰਦੇ ਉਹੀ ਸਾਨੂੰ ਬਾਹਰ ਕਰਨਾ ਪੈਂਦਾ।
ਬਿਲਕੁਲ ਜੀ, ਵੇਖੋ ਜੀ, ਅਸੀਂ ਸਾਡੇ ਲੋਕ ਬਾਹਰ ਇੱਥੇ ਕੰਮ ਕਰਨ ਦੀ ਸ਼ਰਮ ਕਰਦੇ ਆ, ਬਾਹਰ ਜਾ ਕੇ ਉਹ ਕੰਮ ਕਰਨੇ ਉਹ ਕੋਈ ਸ਼ਰਮ ਨਹੀਂ ਕਰਦੇ। ਪਰ ਮੈਂ ਸੋਚਦਾ ਕਿ ਇੱਥੇ ਵੇਖੋ, ਮੈਂ ਫੋਟੋਗ੍ਰਾਫੀ ਦਾ ਕੰਮ ਕਰਨ ਦੇ ਨਾਲ ਪੈਲੀਆਂ ਵੀ ਠੇਕੇ 'ਤੇ ਲੈਂਦਾ ਆਫ ਸੀਜ਼ਨ ਦੇ ਵਿੱਚ, ਨਾਲ ਆਹ ਵੀ ਕੰਮ ਕਰਨ ਡਿਆ ਵਾਂ। ਅਤੇ ਜੇ ਆਪਾਂ ਹੁਣ ਇੰਨੇ ਕਰਕੇ ਸਾਰਾ ਕੁਝ ਬਾਹਰ ਜਿੰਨੇ ਜੇ ਅਸੀਂ ਇੱਥੇ ਪੈਸੇ ਕਮਾ ਸਕਦੇ ਹਾਂ ਤਾਂ ਸਾਨੂੰ ਬਾਹਰ ਜਾਣ ਦੀ ਕੋਈ ਲੋੜ ਨਹੀਂ ਜੀ।
ਅਤੇ ਗੱਲ ਕਰੀ ਵੀ ਲਾਗੇ ਜਾ ਕੇ ਕੋਠੀਆਂ ਵਾ, ਦੋ ਦੋ ਤਿੰਨ ਤਿੰਨ ਮੰਜ਼ਿਲਾਂ ਕੋਠੀਆਂ ਪਾਈਆਂ ਲੋਕਾਂ ਨੇ, ਅਤੇ ਲੋਕਾਂ ਨੇ ਕਦੀ ਨਹੀਂ ਆਖਿਆ ਵੀ ਆਹ ਕੀ ਤੂੰ ਕੂੜ ਕਬਾੜ ਜਿਹਾ ਇਕੱਠਾ ਕਰੀ ਜਾਣ ਡਿਆ, ਇਹੀ ਤਾਂ ਆਪਾਂ ਪਿੰਡਾਂ 'ਚ ਛੱਡ ਕੇ ਆਏ ਹਾਂ ਅਤੇ ਤੂੰ ਫਿਰ ਇੱਥੇ ਇਕੱਠਾ ਕਰੀ ਜਾਣ ਡਿਆ।
ਨਹੀਂ ਜੀ, ਇੱਦਾਂ ਦੀ ਕਦੇ ਨਹੀਂ। ਲੋਕ ਖੁਸ਼ ਹੁੰਦੇ ਆ, ਆ ਕੇ ਚੀਜ਼ਾਂ ਵੇਖਦੇ ਆ ਜਦੋਂ, ਹਾਂ ਆਹ ਵੀ ਚੀਜ਼ ਇੱਥੇ ਹੈਗੀ ਆ, ਆਹ ਵੀ ਪੁਰਾਣੀ ਚੀਜ਼ ਇਹਨਾਂ ਰੱਖੀ ਆ, ਤੇ ਉਦੋਂ ਦਿਲ ਨੂੰ ਬਹੁਤ ਸਕੂਨ ਮਿਲਦਾ ਜੀ। ਵੇਖੋ ਜੀ, ਲੋਕ ਸਾਡੀ ਚੀਜ਼ ਵੇਖ ਕੇ ਖੁਸ਼ ਹੋਣ ਡੇ ਆ। ਪਹਿਲਾਂ ਸਟਾਰਟਿੰਗ ਦੇ ਤਾਂ ਕਹਿੰਦੇ ਸੀ ਕਿ ਆਹ ਕੀ ਬਣਾ ਲਿਆ ਕੀ ਨਹੀਂ, ਹੁਣ ਆਣ ਕੇ ਫੋਟੋਆਂ ਖਿਚਾਉਂਦੇ ਆ, ਸਾਰਾ ਕੁਝ ਵੇਖਦੇ ਆ ਅਤੇ ਕਹਿ ਦਿੰਦੇ ਮੁੰਡੇ ਨੇ ਬਹੁਤ ਸੋਹਣੀ ਚੀਜ਼ ਬਣਾਈ ਆ, ਅਤੇ ਦਿਲ ਨੂੰ ਖੁਸ਼ੀ ਮਿਲਦੀ ਹੈ ਜੀ ਇਸ ਚੀਜ਼।
ਅਤੇ ਗੱਲ ਕਰੀਏ ਤੁਹਾਡੇ ਜਿਹੜੀ ਪ੍ਰੀ ਵੈਡਿੰਗ ਤੁਸੀਂ ਕਰਦੇ ਹੋ, ਤੁਹਾਡਾ ਕੋਈ ਆਪਣਾ ਪੇਜ ਵੀ ਤਿਆਰ ਕਰਿਆ ਕੀਤਾ ਗਿਆ?
ਹਾਂਜੀ ਜੀ, ਪੱਕੇ ਪਿੰਡਾਂ ਵਾਲੇ ਦੇ ਨਾਂ 'ਤੇ ਪੇਜ ਆ ਜੀ ਇੰਸਟਾਗ੍ਰਾਮ ਦੇ ਉੱਤੇ। ਉਹ ਉਹ ਪੇਜ ਦੇ ਉੱਤੇ ਸਾਰਾ ਕੁਝ ਪਿਆ ਹੋਇਆ, ਫੋਟੋਆਂ, ਕੀ ਚੀਜ਼ ਕਿੱਦਾਂ ਕੀ ਕੰਮ ਆ, ਸਾਰਾ ਕੁਝ ਉੱਤੇ ਨੰਬਰ ਦਿੱਤੇ ਹੋਏ ਜੀ।
ਅਤੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਆ ਬਾਹਰ ਦੀ ਦੌੜ ਲੱਗੀ, ਬਾਹਰ ਜਾਣਾ ਚਾਹੁੰਦੇ ਆ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂ ਇੱਥੇ ਰਹਿ ਕੇ ਵੀ ਅਸੀਂ ਉਨੀ ਕਮਾਈ ਕਰ ਸਕਦੇ ਹਾਂ ਜੇ ਪਰ ਮਿਹਨਤ ਕਰਨ ਦੀ ਲੋੜ ਆ, ਅਤੇ ਜੇ ਅਸੀਂ ਬਾਹਰ ਨਾ ਜਾਈਏ ਤਾਂ ਇੱਥੇ ਵੀ ਕਮਾਈ ਕਰ ਸਕਦੇ ਹਾਂ।
ਬਿਲਕੁਲ ਜੀ, ਮੈਂ ਤੁਹਾਨੂੰ ਪਹਿਲਾਂ ਅੱਗੇ ਇਹੋ ਗੱਲ ਕਹੀ ਹੈ ਕਿ ਮੈਂ ਤਿੰਨ ਤਿੰਨ ਕੰਮ ਕਰਦਾ ਪਿਆ ਜੀ ਇੱਥੇ। ਮੈਂ ਮਿਹਨਤ ਕਰਦਾ ਪਿਆ ਇੱਥੇ, ਮੈਂ ਹਰ ਇੱਕ ਚੀਜ਼ ਖਰੀਦੀ ਹੋਈ ਹੈ, ਹਰ ਇੱਕ ਚੀਜ਼ ਬੱਚਿਆਂ ਨਾਲ ਨਾਲ ਰਹੀਦਾ। ਸਾਰਿਆਂ ਨਾਲੋਂ ਵੱਡੀ ਗੱਲ ਜੀ ਵੇਖੋ, ਆਪਾਂ ਵਿਦੇਸ਼ਾਂ 'ਚ ਬੱਚਿਆਂ ਨਾਲ ਨਹੀਂ ਰਹਿ ਸਕਦੇ, ਬਹੁਤ ਮੁਸ਼ਕਿਲ ਹੈ ਜੀ। ਇਕੱਲੇ ਬੰਦੇ ਕੋਲ ਨਹੀਂ ਪਹੁੰਚਿਆ ਜਾਣਾ ਅਤੇ ਬੱਚੇ ਨਾਲ ਖੜਨੇ ਬੜੀ ਮੁਸ਼ਕਿਲ ਹੈ ਜੀ। ਅਤੇ ਇੱਥੇ ਆਪਣੇ ਬੱਚਿਆਂ ਦੇ ਨਾਲ ਉਹ ਸਕੂਨ ਜਿਹੜਾ ਇਹ ਸਾਨੂੰ ਇੱਥੇ ਮਿਲ ਰਿਹਾ, ਉਹ ਬਾਹਰ ਨਹੀਂ ਹੈਗਾ ਵਿਦੇਸ਼ਾਂ 'ਚ ਜੀ।
ਮਤਲਬ ਆਲ ਓਵਰ ਗੱਲ ਕਰੀਏ ਤਾਂ ਸਕੂਨ ਦੀ ਤਲਾਸ਼ ਵਿੱਚ ਤੁਸੀਂ ਇਹ ਕੰਮ ਕੀਤਾ, ਸਕੂਨ ਮਿਲਿਆ ਫਿਰ ਤੁਹਾਨੂੰ ਆਹ ਸਾਰਾ ਕੰਮ?
ਬਿਲਕੁਲ ਜੀ, ਬੱਚੇ ਦੇ ਬੰਦੇ ਦੇ ਮਨ ਦੀ ਤਸੱਲੀ ਹੋਣੀ ਚਾਹੀਦੀ। ਹੁਣ ਸਾਡੇ ਮਨ ਦੀ ਆਪਣੀ ਤਸੱਲੀ ਆ ਜੀ, ਸਾਡੇ ਬੱਚੇ ਖੁਸ਼ ਆ, ਸ਼ਾਮਾਂ ਨੂੰ ਆਣ ਕੇ ਖੇਡਦੇ ਆ, ਬੱਚਿਆਂ ਨਾਲ ਆਪ ਵੀ ਖੇਡੀਦਾ ਅਤੇ ਉਹਦੇ ਨਾਲ ਖੁਸ਼ੀ ਮਿਲਦੀ, ਬੱਚੇ ਥੋੜ੍ਹੇ ਹੈਲਦੀ ਰਹਿੰਦੇ ਨੇ। ਅਤੇ ਤੁਹਾਨੂੰ ਪਤਾ ਬੱਚੇ ਅੱਜ ਕੱਲ੍ਹ ਫੋਨ 'ਚੋਂ ਹੀ ਨਹੀਂ ਬਾਹਰ ਨਿਕਲਦੇ।
ਜੀ ਬਿਲਕੁਲ, ਉਹੀ ਮੈਂ ਕਹਿਣਾ ਵੀ ਇਹ ਜਿਹੜੀ ਇਹ ਜਗ੍ਹਾ ਹੈਗੀ ਸਾਰੀ ਮਿੱਟੀ ਦੀ ਹੈ, ਗਲੀਆਂ ਵੀ ਮਿੱਟੀ ਦੇ ਬਣਾਈਆਂ ਤੁਸੀਂ, ਸਭ ਮਿੱਟੀ ਦਾ ਜੋ ਪਹਿਲਾਂ ਹੁੰਦਾ ਸੀਗਾ, ਲੇਕਿਨ ਮਿੱਟੀ 'ਚ ਖੇਡਣ ਨਾਲ ਕਈ ਬਿਮਾਰੀਆਂ ਸਾਡੀਆਂ ਦੂਰ ਵੀ ਹੁੰਦੀਆਂ। ਅੱਜ ਕੱਲ੍ਹ ਹਰ ਇੱਕ ਕੋਠੀ 'ਚ ਪੱਥਰ ਪਿਆ, ਚਿਪਸ ਪਿਆ ਵਾ, ਜਿਹਦੇ ਨਾਲ ਬਿਮਾਰੀਆਂ 'ਚ ਵਾਧਾ ਹੁੰਦਾ, ਅਤੇ ਮਿੱਟੀ 'ਚ ਖੇਡ ਕੇ ਇਹੀ ਜਿਹੀ ਬਿਮਾਰੀਆਂ ਜਿਹੜੀਆਂ ਘਟਦੀਆਂ ਨੇ।
ਪਰ ਵੇਖੋ ਜੀ, ਕਈਆਂ ਦੇ ਮਨ 'ਚ ਇਹ ਹੁੰਦਾ ਕਿ ਨਹੀਂ ਆਪਾਂ ਮਿੱਟੀ 'ਚ ਨਹੀਂ ਬੱਚਿਆਂ ਨੂੰ ਭੇਜਣਾ। ਕਈ ਸ਼ਹਿਰਾਂ ਵਾਲੇ ਸੋਚਦੇ ਆ ਨਹੀਂ ਇਹਨਾਂ ਨੇ ਮਿੱਟੀ ਲੱਗ ਗਈ ਆ, ਬੱਚੇ ਨਹੀਂ ਭੇਜਣੇ। ਪਰ ਮੈਨੂੰ ਖੁਸ਼ੀ ਹੁੰਦੀ ਹੈ ਬੱਚੇ ਆਣ ਕੇ ਇੱਥੇ ਮਿੱਟੀ 'ਚ ਖੇਡਦੇ। ਆਪਾਂ ਕਦੀ ਨਹੀਂ ਕਿਹਾ, ਅਸੀਂ ਨਾਲ ਖੁਦ ਉਹਨਾਂ ਦੇ ਖੇਡੀਦਾ ਵਾ ਅਤੇ ਉਹ ਬੱਚੇ ਖੁਸ਼ ਹੋ ਜਾਂਦੇ ਆ ਸਾਡੇ ਅਤੇ ਸਾਨੂੰ ਵੀ ਖੁਸ਼ੀ ਮਿਲਦੀ ਹੈ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਨੌਜਵਾਨ ਜਿਨ੍ਹਾਂ ਨੇ ਆਪਣੇ ਪੈਸੇ ਖਰਚ ਕੇ ਤਕਰੀਬਨ ਸੱਤਰ ਅੱਸੀ ਲੱਖ ਰੁਪਇਆ ਖਰਚ ਕੇ ਇਹ ਜਗ੍ਹਾ ਲਈ ਹੈ ਅਤੇ ਸਮਾਨ ਜੋ ਸਾਰਾ ਬਣਾਇਆ, ਪੁਰਾਤਨ ਚੀਜ਼ਾਂ ਵੀ ਰੱਖੀਆਂ ਨੇ, ਪੁਰਾਤਨ ਚੀਜ਼ਾਂ ਵਰਗਾ ਪੂਰਾ ਮਾਹੌਲ ਬਣਾਇਆ, ਪਿੰਡਾਂ ਵਾਲਾ ਮਾਹੌਲ ਬਣਾਇਆ, ਕੱਚੀਆਂ ਗਲੀਆਂ, ਕੱਚੇ ਕੋਠੇ, ਰਸੋਈ ਕੱਚੀ, ਹਰ ਚੀਜ਼ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀਵਾਰਾਂ ਉੱਤੇ ਜਿਵੇਂ ਪੁਰਾਣੇ ਘਰਾਂ ਦੇ ਵਿੱਚ ਡਿਜ਼ਾਈਨਿੰਗ ਹੁੰਦੀ ਸੀ ਉਸੇ ਤਰ੍ਹਾਂ ਡਿਜ਼ਾਈਨਿੰਗ ਕਰਾਈ ਗਈ ਪੌੜੀਆਂ ਦੀ ਉੱਪਰ ਸਾਰੇ ਤੁਸੀਂ ਦੇਖ ਸਕਦੇ ਹੋ ਪੂਰਾ ਹੀ। ਜੇ ਆਪਾਂ ਉੱਦਾਂ ਆਈਏ ਤਾਂ ਸਾਨੂੰ ਲੱਗੇਗਾ ਵੀ ਅਸੀਂ ਕਿਸੇ ਪੁਰਾਣੇ ਘਰ ਹੀ ਆ ਗਏ ਹਾਂ। ਸੋ ਇੱਕ ਸਕੂਨ ਦੀ ਤਲਾਸ਼ ਵਿੱਚ ਵੀਰ ਨੇ ਆਇਆ ਹੈ, ਸਕੂਨ ਦੇ ਤਲਾਸ਼ ਵਿੱਚ ਜਗ੍ਹਾ ਲਈ ਹੈ ਅਤੇ ਇੱਕ ਹੁਣ ਸਕੂਨ ਵੀ ਮਿਲਦਾ ਵਾ, ਨਾਲੇ ਪ੍ਰੀ ਵੈਡਿੰਗ ਵਾਸਤੇ ਉਹ ਇਹ ਜਗ੍ਹਾ ਵੀ ਦਿੰਦੇ ਨੇ ਕਿਰਾਏ 'ਤੇ। ਸੋ ਸਾਨੂੰ ਵੀ ਬਾਹਰ ਜਾ ਦੀ ਅ, ਜਾਣ ਦੀ ਦੌੜ ਛੱਡ ਕੇ ਇੱਥੇ ਹੀ ਕੋਈ ਨਾ ਕੋਈ ਕੰਮ ਜ਼ਰੂਰ ਕਰਨਾ ਚਾਹੀਦਾ। ਕੰਮ ਬਹੁਤ ਨੇ, ਬਸ ਕਰਨ ਦੀ ਨੀਅਤ ਹੋਣੀ ਚਾਹੀਦੀ ਆ। ਇੱਥੇ ਵੀ ਪੈਸਾ ਬਹੁਤ ਹੈ, ਪੰਜਾਬ ਵਿੱਚ ਵੀ ਪੈਸਾ ਬਹੁਤ ਹੈ ਤੇ ਬਸ ਸੋਚ ਬਦਲਣੀ ਚਾਹੀਦੀ ਹੈ। ਲੁਧਿਆਣਾ ਟਾਈਮ ਲਈ ਜਸਵਿੰਦਰ ਬੇਦੀ, ਗੁਰਦਾਸਪੁਰ।